ਲੋਕ ਜੀ, ਸਤਿ ਸ੍ਰੀ ਅਕਾਲ। ਮੈਂ Aman Cyprus ਤੋਂ, ਜਿੱਦਾਂ ਤੁਹਾਨੂੰ ਅੱਗੇ ਵੀ ਦੱਸਿਆ ਤੇ ਹੁਣ ਵੀ ਦੱਸਦੀ ਹਾਂ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ। ਮੇਰੇ ਕੋਲ ਸਾਈਪਰਸ ਦਾ ਵਰਕ ਪਰਮਿਟ ਵੀਜ਼ਾ ਹੈਗਾ, ਕਿੰਨੇ ਸਾਲਾਂ ਤੋਂ ਕੰਮ ਕਰਦੀ ਮੈਂ ਇੱਥੇ। ਚਲੋ, ਮੈਂ ਹੁਣ ਖਾਣਾ ਬਣਾਉਣ ਲੱਗੀ ਹਾਂ, ਠੀਕ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਸਭ ਤੋਂ ਪਹਿਲਾਂ ਜਿੱਦਾਂ ਮੈਂ ਹਮੇਸ਼ਾ ਦੱਸਦੀ ਰਹਿੰਦੀ ਹਾਂ ਤੇ ਖਾਣਾ ਬਣਾਉਣ ਤੇ ਹੁਣ ਮੈਂ ਆ ਜੂਸ ਬਣਾਉਣ ਲੱਗੀ ਹਾਂ ਇਹਨਾਂ ਦਾ। ਇਹ ਕਾਫੀ ਅਨਾਰ ਸੀਗੇ, ਕਾਫੀ ਪੁਰਾਣੇ ਹੋ ਗਏ ਆ, ਕਾਫੀ ਉਹ ਸਖਤ ਜਿਹਾ ਹੋ ਗਿਆ। ਹੁਣ ਇਹਨਾਂ ਦਾ ਜੂਸ ਬਣਾਉਣੀ ਆ, ਕਿਉਂਕਿ ਇਹ ਤਾਂ ਕੱਟ ਤਾਂ ਹੋਣੇ ਨਹੀਂਗੇ, ਛਿੱਲ ਨਹੀਂ ਹੋਣੇ ਹੈਗੇ, ਮਤਲਬ ਕਾਫੀ ਉਹ ਹੋ ਗਏ ਹੈਗੇ ਆ, ਮਤਲਬ ਕਾਫੀ ਪੁਰਾਣੇ ਜਿਹੇ ਹੋ ਗਏ। ਹੁਣ ਇਹਨਾਂ ਦਾ ਜੂਸ ਬਣਾ ਕੇ ਥੋੜਾ ਮੈਂ ਆਪ ਵੀ ਪੀਂਦੀ ਆ ਤੇ ਥੋੜਾ ਬੱਚਿਆਂ ਨੂੰ ਰੱਖੂੰਗੀ, ਹਨਾ, ਤਾਂ ਕਰਕੇ। ਤੇ ਕਾਫੀ ਪੁਰਾਣੇ ਹੋ ਗਏ, ਪਤਾ ਨਹੀਂ ਜ਼ਿਆਦਾ ਭੁੱਲ ਗਿਆ ਹੋਣਾ ਆ ਸਰ ਨੂੰ ਵੀ। ਚਲੋ, ਹੁਣ ਮੈਂ ਜੂਸ ਬਣਾਵਾਂ ਲੋਕੋ, ਬਸ ਇੱਦਾਂ ਦੀਆਂ ਗੱਲਾਂ, ਠੀਕ ਹੈ। ਚਲੋ, ਆਪਾਂ ਕੰਮ ਕਾਰ ਸ਼ੁਰੂ ਕਰਦੇ ਹਾਂ ਤੇ ਖਾਣਾ ਸਟਾਰਟ ਕਰੀਏ, ਠੀਕ ਹੈ ਲੋਕੋ ਜੀ। ਚਲੋ ਠੀਕ ਹੈ, ਫਿਰ ਮਿਲਦੇ ਹਾਂ ਅਗਲੇ ਕਾਰੋਬਾਰ 'ਚ ਕਿਆ ਕਰਨਾ ਹੈ ਤੁਹਾਨੂੰ। ਫਿਰ ਵਾਈਟ, ਸੌਰੀ, ਵਾਈਟ ਚਨੇ ਬਣਾਏ ਹੈਗੇ ਆ ਉਬਾਲ ਕੇ, ਕਿਉਂਕਿ ਬੱਚੇ ਹੁਣ ਕਾਫੀ ਜ਼ਿਆਦਾ ਗੋਰੇ ਬੱਚੇ ਪਸੰਦ ਕਰਦੇ ਆ, ਤਾਂ ਕਰਕੇ ਹੁਣ ਐਵਰੀ ਵੀਕ ਤਾਂ ਹੁਣ ਬਣਦੇ ਹੀ ਬਣਦੇ ਆ। ਹਾਂਜੀ ਲੋਕੋ ਜੀ, ਮੈਂ ਕੰਮ ਕੁਮ ਫਿਨਿਸ਼ ਕਰਕੇ ਫਿਰ ਮੈਂ ਮਾਰਕੀਟ ਆਈ ਹੈਗੀ ਆ। ਜਦੋਂ ਮੈਂ ਮਾਰਕੀਟ ਸਬਜ਼ੀ ਲੈਣ ਗਈ ਤਾਂ ਦੇਖਿਆ, ਹਾਂ, ਆਹ ਕੀ ਚੀਜ਼ ਪਈ ਆ। ਫਿਰ ਮੈਂ ਸੋਚਿਆ ਵੀ ਬੇਰਾਂ ਵਰਗੇ ਤਾਂ ਲੱਗਦੇ ਆ ਮੈਨੂੰ ਇੱਕਦਮ ਜ਼ਿਆਦਾ ਹੀ, ਕਿ ਇੱਦਾਂ ਦੇ ਬੇਰੇ, ਸ਼ਕਲ ਬੇਰਾਂ ਦੀ ਹੁੰਦੀ ਆ। ਤੇ ਫਿਰ ਮੈਂ ਜਦੋਂ ਖਾ ਕੇ ਦੇਖਿਆ, ਵਾਕਈ ਬੇਰ ਨਿਕਲਿਆ। ਤੇ ਗੋਰੇ ਇਹਨਾਂ ਨੂੰ ਬੜਾ ਪਸੰਦ ਕਰਦੇ ਬੇਰਾਂ ਨੂੰ। Bye bye.